ਮੇਰੀ ਆਵਾਜ਼ ਸਾਰਿਆਂ ਨੂੰ ਸੁਣਦੀ ਹੋਊਗੀ ਤੇ ਮੈਂ ਆਪ ਜੀ ਨੂੰ ਸਾਰਿਆਂ ਨੂੰ ਇਹ ਅਗਾਹ ਕਰਦਾ ਹਾਂ ਕਿ 794 66 ਦੇ ਵਿੱਚ ਭਾਗੀਰਥ ਨੇ ਆਪਣੀ ਮਦਰ ਦੇ ਨਾਮ ਤੇ ਬਣਾਈ ਹੋਈ ਹੈ। ਇਹ ਫਰੀਜ਼ ਕੀਤੀ ਜਾ ਚੁੱਕੀ ਹੈ ਆਪਣੇ ਪੁਲਿਸ ਮੋਹਾਲੀ ਵੱਲੋਂ। ਇਹ ਕੰਪੀਟੈਂਟ ਅਥਾਰਟੀ ਨੇ ਇਹਨੂੰ ਫਰੀਜ਼ ਆਰਡਰ ਭੇਜੇ ਹੈ, ਇਹ ਅੱਜ ਅਸੀਂ ਸਾਰਿਆਂ ਨੂੰ ਦੱਸਣ ਆਏ ਹਾਂ। ਸੋ ਇਹਦੀ ਜੇ ਕੋਈ ਖਰੀਦ ਫਰੋਖਤ ਕਰਦਾ ਹੈ, ਉਹ ਆਪ ਜ਼ਿੰਮੇਵਾਰ ਹੋਵੇਗਾ। ਕੱਲ੍ਹ ਨੂੰ ਕੋਈ ਇਹ ਕਹੇ ਵੀ ਇਸ ਕਰਕੇ।
ਪੰਜਾਬ ਪੁਲਿਸ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਦੇ ਤਹਿਤ ਅੱਜ ਮੋਹਾਲੀ ਪੁਲਿਸ ਵੱਲੋਂ ਵੱਡੀ ਕਾਰਵਾਈ ਅਮਲ ਵਿੱਚ ਲਿਆਂਦੀ ਗਈ। ਡੀਐਸਪੀ ਹਰਸਿਮਰਨ ਬੱਲ ਵੱਲੋਂ ਨਸ਼ਾ ਤਸਕਰੀ ਮਾਮਲੇ ਵਿੱਚ ਨਾਮਜ਼ਦ ਭਾਗੀਰਥ ਨਾਮ ਦੇ ਨਸ਼ਾ ਤਸਕਰ ਦੀ ਨਸ਼ਾ ਵੇਚ-ਵੇਚ ਕੇ ਮੋਹਾਲੀ ਦੇ ਪੋਸ਼ ਇਲਾਕੇ IT city ਵਿੱਚ ਖਰੀਦੀ ਗਈ ਜਾਇਦਾਦ ਨੂੰ ਸੀਲ ਕੀਤਾ ਗਿਆ। ਇਹ ਪ੍ਰਾਪਰਟੀ ਨਸ਼ਾ ਤਸਕਰ ਵੱਲੋਂ ਆਪਣੀ ਮਾਤਾ ਦੇ ਨਾਮ ਦੇ ਬਣਾਈ ਗਈ ਸੀ ਤਾਂ ਕਿ ਸਰਕਾਰ ਦੀਆਂ ਅੱਖਾਂ ਵਿੱਚ ਮਿੱਟੀ ਪਾ ਸਕੇ, ਪਰ ਪੁਲਿਸ ਵੱਲੋਂ ਸਾਰੀ ਜਾਂਚ ਕਰਨ ਤੋਂ ਬਾਅਦ ਇਹ ਪਤਾ ਲੱਗਿਆ, ਇਹ ਸਾਰੀ ਪ੍ਰਾਪਰਟੀ ਨਸ਼ੇ ਦੀ ਕਾਲੀ ਕਮਾਈ ਹੈ। ਕੋਠੀ ਨੂੰ ਅੱਜ ਫਰੀਜ਼ ਕਰ ਦਿੱਤਾ ਗਿਆ।
ਨੋਵਾ ਕਾਰ ਵੀ ਹੈ, ਗੱਡੀ ਵੀ ਹੈ, ਜਿਹਦੇ ਤੇ ਵੀ ਅਸੀਂ ਉਹਨੂੰ ਵੀ ਫਰੀਜ਼ ਕੀਤੀ ਜਾਊਗੀ।
ਸੈਕਟਰ ਦੇ ਵਿੱਚ ਕੋਠੀ ਜਿਹੜੀ ਆ ਫਰੀਜ਼ ਕੀਤੀ ਗਈ ਹੈ, ਕੀ ਐਲੀਗੇਸ਼ਨ ਨੇ, ਕੀ ਇਹਦਾ ਨਾਮ ਆ?
ਬੇਸਿਕਲੀ ਜਿਹੜੀ ਇਹ ਸਾਡੀ ਜਿਹੜੀ ਮੁਹਿੰਮ ਚੱਲ ਰਹੀ ਹੈ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਐਸਪੀ ਸਾਹਿਬ ਮੋਹਾਲੀ, ਡੀਆਈਜੀ ਰੋਪੜ ਰੇਂਜ ਤੇ ਸਾਨੂੰ ਬੜੀਆਂ ਕਲੀਅਰ ਕੱਟ ਇੰਸਟਰਕਸ਼ਨਸ ਹੈ ਵੀ ਜਿੰਨੇ ਵੀ drugs ਨਾਲ ਕਮਾਈ ਹੋਈ ਕੋਈ ਵੀ ਚੀਜ਼ ਹੈ, ਭਾਵੇਂ ਪ੍ਰਾਪਰਟੀ ਕੋਈ ਪਲਾਟ ਵਜੋਂ ਹੈ, ਭਾਵੇਂ ਮੂਵੇਬਲ, ਭਾਵੇਂ ਇਮੂਵੇਬਲ ਪ੍ਰਾਪਰਟੀ ਹੈ, ਉਹਨੂੰ ਅਸੀਂ ਸਾਰੀਆਂ ਹੀ ਜਿਹੜੇ ਜਿਹੜੇ ਬੰਦਿਆਂ ਦੀਆਂ ਪ੍ਰਾਪਰਟੀਜ਼ ਆ, ਉਹਨਾਂ ਨੂੰ ਸੀਲ ਕਰ ਰਹੇ ਹਾਂ। ਅਸੀਂ ਇਸ ਸਬੰਧ 'ਚ ਪਹਿਲਾਂ ਵੀ ਤੁਹਾਨੂੰ 66A 'ਚ ਕੀਤੀ ਸੀਗੀ। ਤੇ ਇਹ ਹਰਦੀਪ ਸਿੰਘ ਆਪਣੇ ਇੱਕ ਇੱਥੇ ਹੁਣ ਜਿਹੜਾ ਭਾਗੀਰਥ ਪੁੱਤਰ ਰਾਮ ਰਾਜਪਾਲ ਹੈ, ਇਹਦੇ ਤਿੰਨ ਮੁਕੱਦਮੇ ਇਹਦੇ ਤੇ ਦਰਜ ਸੀਗੇ। 106/22, ਜਿਹਦੇ ਵਿੱਚ ਇਹਦੇ ਕੋਲ 27 ਗ੍ਰਾਮ ਹੈਰੋਇਨ, 28 ਗ੍ਰਾਮ, 38 ਗ੍ਰਾਮ ਆਈਸ ਸੀ ਤੇ 70/21 ਮੁਕੱਦਮਾ ਸੀ ਜਿਹਦੇ 'ਚ ਗਾਂਜਾ ਫੜਿਆ ਸੀ ਤੇ 127/22 ਹੈ 8 ਫੇਜ਼ ਦਾ, ਜਿਹਦੇ 'ਚ ਵੀ 20 ਗ੍ਰਾਮ ਹੈਰੋਇਨ ਸੀ।
ਸਰ, ਹੁਣ ਕੀ ਇਹ ਸਜ਼ਾ ਹੋਈ ਹੈ ਇਹਨੂੰ, ਕੋਈ ਬਾਹਰ ਹੈ ਇਹ, ਕਿੱਥੇ ਇਸ ਟਾਈਮ ਕੀ ਹੈ?
ਇਹ ਫਿਲਹਾਲ ਬੇਲ ਆਊਟ ਹੈ ਤੇ ਪਰ ਅਸੀਂ ਆਪਣੇ ਸਾਰਾ ਇਹਦਾ ਜਿੰਨਾ, ਕਿਉਂਕਿ ਇਹਨਾਂ ਕੋਲ ਕੋਈ ਹੈ ਨਹੀਂ ਸੀ ਜਿਹਦੇ ਜਿਹੜੀ ਕਮਾਈ ਦਾ ਕੋਈ ਸਾਧਨ ਨਹੀਂ ਸੀ, ਪਰ ਇਹ ਨਸ਼ੇ ਵੇਚ ਕੇ ਹੀ ਕਰਦਾ ਹੁੰਦਾ ਸੀ ਤੇ ਅੰਬ ਸਾਹਿਬ ਦਾ ਰਹਿਣ ਵਾਲਾ ਸੀਗਾ, 602 ਅੰਬ ਸਾਹਿਬ ਕਲੋਨੀ ਫੇਜ਼ 11 ਦਾ ਹੈ। ਤੇ ਮੇਰੇ ਨਾਲ ਐਸਐਚਓ ਗਗਨ ਖੜੇ ਹੈ, ਐਸਐਚਓ ਫੇਜ਼ 11। ਤੇ ਇਹਨਾਂ ਦੇ ਕੀ ਕਹਿੰਦੇ, ਇਹਨਾਂ ਤੋਂ ਅਸੀਂ ਸਾਰੀ ਇਹਨਾਂ ਨੂੰ ਕੰਪੀਟੈਂਟ ਅਥਾਰਟੀ ਨੂੰ ਦਿੱਲੀ ਨੂੰ ਅਸੀਂ ਭੇਜੀ ਸੀ, ਜਿੱਥੇ ਕੰਪੀਟੈਂਟ ਅਥਾਰਟੀ ਨੇ ਇਹਨਾਂ ਦੇ ਫਰੀਜ਼ ਕਰਨ ਦੇ ਆਰਡਰ ਕੀਤੇ ਹੈ। ਇਹਨਾਂ ਨੂੰ ਪਹਿਲਾਂ ਮੌਕਾ ਵੀ ਦਿੱਤਾ ਸੀ, ਪ੍ਰੂਫ ਇਹਨਾਂ ਕੋਲ ਪ੍ਰੂਫ ਨਹੀਂ ਹੋਣ ਕਰਕੇ ਕੰਪੀਟੈਂਟ ਅਥਾਰਟੀ ਨੇ ਇਹ ਕੋਠੀ ਫਰੀਜ਼ ਕਰ ਦਿੱਤੀ ਹੈ।
ਸਰ, ਤਕਰੀਬਨ ਤੁਹਾਡੀ ਜੁਰਿਸਡਿਕਸ਼ਨ 'ਚ ਕਿੰਨੇ ਕੁ ਕੇਸ ਇਹੋ ਜਿਹੇ ਹੋਰ ਨੇ ਕਿ ਜਿਹੜੇ ਪ੍ਰਾਪਰਟੀ ਫਰੀਜ਼ ਕਰਨ ਦੇ ਕੇਸਿਸ ਭੇਜੇ ਹੋਏ ਨੇ ਅੱਗੇ?
ਬੇਸਿਕਲੀ ਅਸੀਂ ਤਿੰਨ ਮੁਕੱਦਮੇ ਜਿਨ੍ਹਾਂ ਤੇ ਹੋ ਜਾਂਦੇ ਆ ਤੇ ਜਿੱਥੇ ਹੈਵੀ ਰਿਕਵਰੀ ਹੁੰਦੀ ਹੈ ਜਾਂ ਮਤਲਬ ਕਮਰਸ਼ੀਅਲ ਕੁਆਂਟੀਟੀ ਹੈ, ਉਹਨਾਂ ਦੇ ਵਿੱਚ ਸਾਰਿਆਂ 'ਚ ਹੀ ਕਰ ਰਹੇ ਹਾਂ। ਸੋ ਇਹਦੇ ਵਿੱਚ ਸਾਡੇ ਕੋਲ IT city ਦੇ ਵੀ ਕਈ ਪਾਈਪਲਾਈਨ ਦੇ ਵਿੱਚ ਹੋਰ ਕੇਸਿਸ ਵੀ ਹੈ। ਜਿੱਦਾਂ ਜਿੱਦਾਂ ਹੋਈ ਜਾਊਗੀ, ਤੁਹਾਨੂੰ ਨਾਲ ਨਾਲ ਦੱਸਦੇ ਰਵਾਂਗੇ ਜੀ।
ਅੱਜ ਜਿਹੜਾ ਸੀਜ਼ ਕੀਤੀ ਹੈ, ਕਿੰਨੀ ਕੁ ਪ੍ਰਾਪਰਟੀ ਦੀ, ਮਤਲਬ ਅਮਾਉਂਟ ਕਿੰਨਾ ਕੁ ਅਮਾਉਂਟ ਦੀ ਹੈ?
ਵੇਖੋ ਜੀ, ਇਹਦੇ ਕੀ ਕਹਿੰਦੇ, ਮੇਰੇ ਖਿਆਲ 1.5 ਕਰੋੜ ਦੇ ਨੇੜੇ ਤੇੜੇ ਜਾਂ ਹੋਊਗੀ ਜੀ।
ਠੀਕ।